ਇੱਕ ਨਵਾਂ ਕੋਈ ਰਾਹ ਬਣਾ ਲਈਏ। ਗੋਲਡੀ ਨੇ ਲਿਖਿਆ ਹੈ ਕਿ ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ। ਟਿਕਟ ਨਾ ਮਿਲਣ ਤੋਂ ਨਾਰਾਜ਼ ਨੇ ਦਲਵੀਰ ਗੋਲਡੀ। ਦੱਸ ਕੇ congress ਨੇ ਸੰਗਰੂਰ ਲੋਕ ਸਭਾ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਕੈਂਡੀਡੇਟ ਬਣਾਇਆ ਹੈ, ਉਮੀਦਵਾਰ ਐਲਾਨਿਆ ਹੈ। ਦਲਵੀਰ ਗੋਲਡੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗਾ। ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ। ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਤੇ ਦਲਵੀਰ ਗੋਲਡੀ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦਲਵੀਰ ਗੋਲਡੀ ਦੇ ਵੱਲੋਂ ਖੁੱਲ੍ਹ ਕੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ ਕਿ ਜਦੋਂ ਕਿ congress ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਸੀ ਕਿ ਤੇ ਸੰਗਰੂਰ ਲੋਕ ਸਭਾ ਸੀਟ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀਗਾ। ਉਸ ਤੋਂ ਬਾਅਦ ਤੋਂ ਹੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ। ਹਾਲਾਂਕਿ ਜੋ ਸੁਖਪਾਲ ਸਿੰਘ ਖਹਿਰਾ ਨੇ, ਜੋ ਉਮੀਦਵਾਰ ਸੰਗਰੂਰ ਲੋਕ ਸਭਾ ਸੀਟ ਤੋਂ ਤੇ ਪੰਜਾਬ congress ਪ੍ਰਧਾਨ raja warring ਪਹੁੰਚੇ ਸੀਗੇ ਉਹਨਾਂ ਦੀ ਨਾਰਾਜ਼ਗੀ ਨੂੰ ਦੂਰ ਕਰਨ ਲਈ, ਪਰ ਅੱਜ ਇੰਜ ਜਾਪ ਰਿਹਾ ਹੈ ਕਿ ਆ ਨਾਰਾਜ਼ਗੀ ਦੂਰ ਨਹੀਂ ਹੋਈ ਹੈ। ਦਲਵੀਰ ਗੋਲਡੀ ਦੋ ਹਜ਼ਾਰ ਸਤਾਰਾਂ ਚ ਵਿਧਾਇਕ ਰਹੇ ਸੀਗੇ ਤੇ ਦੋ ਹਜ਼ਾਰ ਬਾਈ ਚ ਧੂਰੀ ਜੋ ਵਿਧਾਇਕ ਹੈ, ਜੋ ਹਲਕਾ ਹੈ, ਕਨਸਟੀਚੁਐਂਸੀ ਹੈ, ਉੱਥੋਂ ਸੀਐਮ ਭਗਵੰਤ ਮਾਨ ਦੇ ਅਗੇਂਸਟ ਚੋਣ ਲੜੀ ਸੀਗੀ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਉਸ ਤੋਂ ਬਾਅਦ ਜਦੋਂ ਸੀਐਮ ਭਗਵੰਤ ਮਾਨ ਦੇ ਵੱਲੋਂ ਸੀਐਮ ਅਹੁਦੇ ਦਾ ਹਲਫ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਹੈ ਬਾਈ ਇਲੈਕਸ਼ਨ ਵੀ ਦਲਵੀਰ ਗੋਲਡੀ ਦੇ ਵੱਲੋਂ ਲੜੀ ਜਾਂਦੀ ਹੈ, ਪਰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸੇ ਵਿਚਾਲੇ ਦਲਵੀਰ ਗੋਲਡੀ ਦੇ ਵੱਲੋਂ ਪੋਸਟ ਪਾਈ ਗਈ ਹੈ। ਉਹਨਾਂ ਲਿਖਿਆ ਹੈ ਕਿ ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ। ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ। ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਆ ਸੋਸ਼ਲ ਮੀਡੀਆ ਤੇ ਪੋਸਟ ਦਲਵੀਰ ਗੋਲਡੀ ਦੇ ਵੱਲੋਂ ਪਾਈ ਗਈ ਹੈ। ਇਸੇ ਵਿਚਾਲੇ ਦੱਸ ਕਿ ਦਲਵੀਰ ਗੋਲਡੀ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ। ਹਾਲਾਂਕਿ ਉਹਨਾਂ ਨੂੰ ਉਮੀਦ ਸੀਗੀ ਕਿ ਸੰਗਰੂਰ ਲੋਕ ਸਭਾ ਸੀਟ ਤੋਂ ਉਹਨਾਂ ਨੂੰ ਦਾਅਵੇਦਾਰ ਬਣਾਇਆ ਜਾਏਗਾ, ਇਸ ਵਿਚਾਲੇ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾਏਗਾ, ਪਰ congress ਪਾਰਟੀ ਨੂੰ ਜੋ ਪੁਲਤ ਤੋਂ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਜਿਸ ਦੇ ਚਲਦੇ ਦਲਵੀਰ ਗੋਲਡੀ ਦੀ ਨਾਰਾਜ਼ਗੀ ਬਰਕਰਾਰ ਹੈ। ਉਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਜੋ ਪੰਜਾਬ congress ਪ੍ਰਧਾਨ ਨੇ raja warring, ਸੁਖਪਾਲ ਸਿੰਘ ਖਹਿਰਾ ਪਹੁੰਚੇ ਸੀਗੇ, ਇਸ ਵਿਚਾਲੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਗਈ ਸੀਗੀ, ਪਰ ਇਸ ਸੋਸ਼ਲ ਮੀਡੀਆ ਪੋਸਟ ਤੋਂ ਇੰਜ ਜਾਪ ਰਿਹਾ ਹੈ ਕਿ ਜੋ ਦਲਵੀਰ ਸਿੰਘ ਗੋਲਡੀ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਤ, ਸੋਸ਼ਲ ਮੀਡੀਆ ਤੇ ਪਾਈ ਗਈ ਪੋਸਟ ਤੋਂ ਇੰਜ ਜਾਪ ਰਿਹਾ ਹੈ ਕਿ ਦਲਵੀਰ ਗੋਲਡੀ ਨੂੰ ਮਨਾਉਣ 'ਚ raja warring, ਸੁਖਪਾਲ ਸਿੰਘ ਖਹਿਰਾ ਨਾਕਾਮਯਾਬ ਰਹੇ ਨੇ।
ਤਾਂ ਬਿਲਕੁਲ ਸਰਬਜੋਤ, ਇਹ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਉਹ ਸਹੀ ਹੈ, ਕਿਉਂਕਿ ਜਿਹੜੀ ਦਲਬੀਰ ਗੋਲਡੀ ਨੇ ਪੋਸਟ ਪਾਈ ਹੈ ਰਸਤੇ ਬਦਲਣ ਦੀ ਕਿ ਲੰਮਾ ਸਮਾਂ ਇੱਕ ਰਸਤੇ ਦੇ ਉੱਪਰ ਚੱਲ ਰਿਹਾ ਮੈਂ, ਤਾਂ ਹੁਣ ਉਹ ਰਸਤਾ ਬਦਲਣ ਦੀ ਲੋੜ ਆ। ਇਹ ਨਾਰਾਜ਼ਗੀ ਤੋਂ ਵੀ ਜ਼ਿਆਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਇਸ਼ਾਰੇ ਹੋ ਰਹੇ ਨੇ, ਕਿਉਂਕਿ ਨਾਰਾਜ਼ਗੀ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਮਿਲੀ ਸੀ ਉਦੋਂ ਦਲਬੀਰ ਸਿੰਘ ਗੋਲਡੀ ਨੇ ਨਾਰਾਜ਼ਗੀ ਜਤਾਈ ਸੀ, ਬਕਾਇਦਾ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਬੋਲੇ ਸੀ ਕਿ ਹਾਂ ਮੈਂ ਲੰਮਾ ਸਮਾਂ ਪਾਰਟੀ ਦੇ ਲਈ ਕੰਮ ਕੀਤਾ, ਮੈਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, sukhpal khaira ਨੂੰ ਤਾਂ ਟਿਕਟ ਦੇ ਦਿੱਤੀ।
ਹੂੰ
ਤਾਂ ਉਸ ਤੋਂ ਬਾਅਦ raja warring, sukhpal khaira Dalvir Goldy ਦੇ ਘਰ ਆਏ ਸੀ, ਉਹਨਾਂ ਨੂੰ ਮਨਾਇਆ ਸੀ।
ਹੂੰ
ਪਰ ਉਹ ਤੋਂ ਬਾਅਦ ਵੀ ਸੰਗਰੂਰ ਤੇ ਸੁਨਾਮ ਦੇ ਪ੍ਰੋਗਰਾਮਾਂ ਤੋਂ ਬਾਅਦ ਜਦੋਂ ਲਹਿਰਾ ਗਾਗਾ ਦੇ ਵਿੱਚ ਇੱਕ congress ਦਾ ਸਾਂਝਾ ਪ੍ਰੋਗਰਾਮ ਹੋਇਆ ਤਾਂ ਉੱਥੇ ਪ੍ਰੋਗਰਾਮ ਸਰਬਜੋਤ ਦੋ ਹੋਏ।
ਹੂੰ
ਇੱਕ ਪਾਸੇ ਦਲਬੀਰ ਸਿੰਘ ਗੋਲਡੀ ਦਾ ਪ੍ਰੋਗਰਾਮ ਹੋਇਆ ਜਿੱਥੇ sukhpal khaira ਨਹੀਂ ਪਹੁੰਚੇ, ਭੱਠਲ ਨਹੀਂ ਪਹੁੰਚੇ, ਤਾਂ ਦੂਜੇ ਪਾਸੇ ਜਿੱਥੇ Dalvir Goldy ਨੇ congress ਦੇ ਅਲੱਗ ਵਰਕਰਾਂ ਨੂੰ ਲੈ ਕੇ ਪ੍ਰੋਗਰਾਮ ਕੀਤਾ, ਉੱਥੇ ਉੱਥੇ ਜਿਹੜੇ ਹੈਗੇ ਨੇ ਅਲੱਗ-ਅਲੱਗ ਨਜ਼ਰ ਆਏ।
ਹੂੰ
ਜਿੱਥੇ ਗੋਲਡੀ ਸੀ ਉੱਥੇ ਖਹਿਰਾ ਨਹੀਂ ਪਹੁੰਚੇ, ਜਿੱਥੇ ਖਹਿਰਾ ਸੀ ਉੱਥੇ ਗੋਲਡੀ ਨਹੀਂ ਪਹੁੰਚੇ।
ਹੂੰ
ਤਾਂ ਹੁਣ ਜਿਹੜੀ ਇਹ ਪੋਸਟ ਆ, ਤਾਂ ਇਹ ਪੋਸਟ ਕਿਤੇ ਨਾ ਕਿਤੇ ਜ਼ਿਆਦਾ ਇਸ਼ਾਰੇ ਕਰ ਰਹੀ ਹੈ ਨਾਰਾਜ਼ਗੀ ਦੇ। ਤਾਂ ਇਹਦੇ ਇਹ ਪੋਸਟ ਦੇ ਵਿੱਚ ਤਾਂ ਨਾਰਾਜ਼ਗੀ ਤੋਂ ਵੀ ਜ਼ਿਆਦਾ ਰਾਹ ਬਦਲਣ ਦੀ ਜਿਹੜੀ ਹੈਗੀ ਆ ਗੱਲ ਕਹੀ ਜਾ ਰਹੀ ਕਿ ਰਾਹ ਹੁਣ ਲੰਬਾ ਸਮਾਂ ਹੋ ਗਿਆ, ਤਾਂ ਲੰਬਾ ਸਮਾਂ Dalvir Goldy congress ਪਾਰਟੀ ਦੇ ਵਿੱਚ ਚੱਲਦੇ ਆ ਰਹੇ ਨੇ।
ਹੂੰ
ਉਹਨਾਂ ਨੇ ਕਿਹਾ ਕਿ ਰਾਹ ਬਦਲਣੇ ਪੈਣਗੇ, ਦੀਵੇ ਜਗਦੇ ਰਹਿਣਗੇ।
ਹੂੰ
ਕਿਤੇ ਇਹ ਇਹ ਜਿਹੜਾ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਵੱਡੀ ਗੱਲ ਕਹਿਤੀ।
ਹੂੰ
ਇੱਕ ਹੋਰ ਵੀ ਕਿਤੇ ਨਾ ਕਿਤੇ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਜਾਂ ਕਿਤੇ ਨਾ ਕਿਤੇ ਕਿਆਸਰਾਈਆਂ ਲਗਾ ਸਕਦੇ ਹਾਂ, ਕਿਉਂਕਿ Dalvir Goldy ਨਾਲ ਅਸੀਂ ਰਾਤ ਤੋਂ ਹੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਮੈਸੇਜ ਦਾ ਵੀ ਜਵਾਬ ਨਹੀਂ ਆ ਰਿਹਾ ਕਿ ਸੰਗਰੂਰ ਤੋਂ ਬੀਜੇਪੀ ਪਾਰਟੀ ਨੇ ਹਜੇ ਤੱਕ ਕਿਸੇ ਨੂੰ ਵੀ ਉਮੀਦਵਾਰ ਨਹੀਂ ਐਲਾਨਿਆ।
ਹੂੰ
ਤਾਂ ਕਿਤੇ ਨਾ ਕਿਤੇ ਇਹ ਵੀ ਸੰਭਾਵਨਾ ਹੋ ਸਕਦੀ ਹੈ ਕਿ ਨਾਰਾਜ਼ਗੀ ਕਿਤੇ ਨਾ ਕਿਤੇ ਜ਼ਿਆਦਾ ਵੱਡੀ ਨਾ ਹੋ ਜੇ, ਜਿਹੜਾ ਉਹਨਾਂ ਨੇ ਰਾਹ ਬਦਲਣ ਦੀ ਗੱਲ ਆਖੀ ਆ, ਉਹਨਾਂ ਨੇ ਕਿਹਾ ਕਿ ਰਾਹ ਬਦਲੇ ਜਾ ਸਕਦੇ ਨੇ, ਤਾਂ ਇਹ ਵੀ ਕਿਤੇ ਨਾ ਕਿਤੇ ਸੰਭਾਵਨਾਵਾਂ ਨੇ।
ਹੂੰ
ਪਰ ਜਦੋਂ ਤੱਕ Dalvir Goldy ਖੁਦ ਆ ਕੇ ਨਹੀਂ ਕਹਿੰਦੇ, ਉਦੋਂ ਤੱਕ ਅਸੀਂ ਇਹ ਇਦਾਂ ਦੀਆਂ ਜਿਹੜੀਆਂ ਸਿਰਫ ਸੰਭਾਵਨਾਵਾਂ ਨੇ ਸ਼ੋਅ ਨਹੀਂ ਕਹਿ ਸਕਦੇ। ਪਰ ਜਿਹੜੀ ਉਹਨਾਂ ਨੇ ਪੋਸਟ ਦੇ ਰਾਹੀਂ ਆਪਣੇ ਰਾਹੀਂ ਜਵਾਬ ਦਿੱਤਾ ਕਿ ਰਾਹ ਬਦਲੇ ਜਾ ਸਕਦੇ ਨੇ, ਨਾਰਾਜ਼ਗੀ ਜਿਹੜੀ ਹੈਗੀ ਆ ਲਗਾਤਾਰ ਉਸ ਤਰੀਕੇ ਨਾਲ ਬਰਕਰਾਰ ਆ।
ਹੂੰ
ਇਹ ਹੁਣ ਇੱਕ ਵੱਡਾ ਸੰਗਰੂਰ ਦੀ ਰਾਜਨੀਤੀ ਦੇ ਵਿੱਚ ਫੇਰ ਬਦਲ ਜਿਹੜਾ ਹੈਗਾ ਹੋ ਸਕਦਾ। ਸਰਬਜੋਤ,
ਚਰਨਜੀਤ, ਜਿਸ ਤਰ੍ਹਾਂ ਉਹਨਾਂ ਨੇ ਆਪਣੀ ਪੋਸਟ ਲਿਖਿਆ ਹੈ ਕਿ ਰੁਕ ਗਈ ਜ਼ਿੰਦਗੀ, ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਸਿੱਧਾ ਤੇ ਸਪਸ਼ਟ ਇਸ਼ਾਰਾ ਕੀਤਾ ਗਿਆ ਹੈ ਪਾਰਟੀ ਬਦਲਣ ਦਾ, ਤੇ ਜੇ ਆ ਪਾਰਟੀ ਉਹਨਾਂ ਦੇ ਵੱਲੋਂ ਬਦਲੀ ਜਾਂਦੀ ਹੈ ਤੇ ਅਸੀਂ ਕਹਿ ਸਕਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਦੇ ਸਾਹਮਣੇ ਨਜ਼ਰ ਆਣਗੇ Dalvir Goldy.
ਤਾਂ ਬਿਲਕੁਲ, ਕਿਉਂਕਿ ਜਦੋਂ ਦਲਬੀਰ ਸਿੰਘ ਗੋਲਡੀ ਨੇ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਕਿਤੇ ਨਾ ਕਿਤੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਭਗਵੰਤ ਸਿੰਘ ਮਾਨ ਧੂਰੀ ਤੋਂ ਲੜੇ ਸੀ ਤਾਂ ਦਲਬੀਰ ਸਿੰਘ ਗੋਲਡੀ ਉਹਨਾਂ ਦੇ ਖਿਲਾਫ ਕਿਤੇ ਨਾ ਕਿਤੇ ਵੱਡਾ ਮੁਕਾਬਲਾ ਕੀਤਾ ਸੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਜਦੋਂ ਭਗਵੰਤ ਸਿੰਘ ਮਾਨ ਨੇ ਸੰਗਰੂਰ ਐਮਪੀ ਤੋਂ ਮੁੱਖ ਮੰਤਰੀ ਬਣੇ ਤਾਂ ਉੱਥੇ ਜਿਹੜੇ ਚੋਣਾਂ ਹੋਈਆਂ ਦੁਬਾਰਾ ਲੋਕ ਸਭਾ ਦੀਆਂ ਜਿਮਨੀ ਚੋਣਾਂ, ਉੱਥੇ ਫਿਰ Dalvir Goldy ਜਿਹੜੇ ਹੈਗੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਸਰਪੰਚ ਗੁਰਮੇਲ ਸਿੰਘ ਦੇ ਖਿਲਾਫ ਖਿਲਾਫ।
ਹੂੰ
ਤਾਂ ਕਿਤੇ ਨਾ ਕਿਤੇ ਪੂਰਾ ਇਹਨਾਂ ਨੂੰ ਸੰਭਾਵਨਾਵਾਂ ਸੀ। ਤਾਂ ਜਿਹੜੇ ਆਖਰੀ ਵਾਰੀ ਜਿਹੜੀ ਇਹਨਾਂ ਨੇ ਬੋਲਿਆ ਸੀ, ਇਹਨਾਂ ਨੇ ਕਿਹਾ ਸੀ ਕਿ ਮੈਨੂੰ ਭਰੋਸਾ ਦਿੱਤਾ ਗਿਆ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸੰਗਰੂਰ ਤੋਂ ਲੋਕ ਸਭਾ ਚੋਣਾਂ congress ਪਾਰਟੀ ਦੀ ਸੀਟ ਮੈਨੂੰ ਮਿਲੂਗੀ, ਭਾਵ ਦਲਬੀਰ ਸਿੰਘ ਗੋਲਡੀ ਨੂੰ ਮਿਲੂਗੀ।
ਹੂੰ
ਪਰ ਉਸ ਤੋਂ ਬਾਅਦ ਜਦੋਂ sukhpal khaira ਇਹ ਤਾਂ ਲਗਾਤਾਰ Dalvir Goldy ਨਾਰਾਜ਼ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੇਰਾ ਹੱਕ ਬਣਦਾ ਸੀ, ਮੈਂ ਲੰਮਾ ਸਮਾਂ congress ਪਾਰਟੀ ਦੇ ਵਿੱਚ ਰਿਹਾ, ਪਰ ਕਿਤੇ ਨਾ ਕਿਤੇ ਖਹਿਰਾ ਸਾਹਿਬ ਜਾਂ raja warring ਦੇ ਵੱਲੋਂ ਕਿਹਾ ਗਿਆ, ਮਨਾ ਲਿਆ ਗਿਆ।
ਜੀ ਹੂੰ
ਪਰ ਹੁਣ ਜਿਹੜੀ ਇਹ ਪੋਸਟ ਆ, ਇਹ ਕਿਤੇ ਨਾ ਕਿਤੇ ਬਿਲਕੁਲ ਸੰਗਰੂਰ ਦੀ ਰਾਜਨੀਤੀ, congress ਦੀ ਰਾਜਨੀਤੀ ਬਦਲਦੀ ਨਜ਼ਰ ਆ ਰਹੀ ਆ, ਕਿਉਂਕਿ ਅਗਰ ਇਸ congress ਇਸ ਪੋਸਟ ਦੇ ਹਿਸਾਬ ਦੇ ਨਾਲ Dalvir Goldy ਨੇ ਆਪਣੇ ਰਾਹ ਬਦਲ ਲਏ, ਜਿਵੇਂ ਉਹਨਾਂ ਨੇ ਕਿਹਾ ਕਿ ਲੰਮਾ ਸਮਾਂ ਹੋ ਗਿਆ ਇੱਕ ਰਾਹ ਤੇ ਚੱਲਦੇ ਨੂੰ, ਉਹ ਰਾਹ ਬਦਲਣੇ ਪੈਣਗੇ।
ਹੂੰ ਹੂੰ
ਅਗਰ ਉਹਨਾਂ ਨੇ ਰਾਹ ਬਦਲ ਲਏ ਤਾਂ ਸੰਗਰੂਰ ਦੇ ਵਿੱਚ ਹੋ ਸਕਦਾ ਚਾਹੇ ਉਹ ਆਜ਼ਾਦ ਲੜਨ, ਚਾਹੇ ਬੀਜੇਪੀ ਤੋਂ ਲੜਨ, ਚਾਹੇ ਕਿਸੇ ਹੋਰ ਪਾਰਟੀ ਤੋਂ, ਤਾਂ ਸੁਖਪਾਲ ਸਿੰਘ ਖਹਿਰਾ ਤੇ ਦਲਵੀਰ ਸਿੰਘ ਗੋਲਡੀ ਕਿਤੇ ਨਾ ਕਿਤੇ ਆਮੋ ਸਾਹਮਣੇ ਵੀ ਨਜ਼ਰ ਆ ਸਕਦੇ ਨੇ।
ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਚਰਨਜੀਤ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਨਾਰਾਜ਼ Dalvir Goldy ਦੀ ਜੋ ਨਾਰਾਜ਼ਗੀ ਹੈ ਲਗਾਤਾਰ ਬਰਕਰਾਰ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਪੋਸਟ ਗਾਈ ਗਈ ਹੈ ਤੇ ਇਸ ਪੋਸਟ ਤੋਂ ਜ਼ਾਹਰ ਹੋ ਰਿਹਾ ਹੈ ਕਿ ਜੋ Dalvir Goldy ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਹੈ ਤੇ ਆਉਣ ਵਾਲਾ ਸਟੈਪ ਉਹਨਾਂ ਦਾ ਵੇਖਣਾ ਹੋਏਗਾ ਕਿ ਅਗਲਾ ਸਟੈਪ ਉਹਨਾਂ ਦੇ ਵੱਲੋਂ ਕੀ ਕੁਝ ਲਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਰੁਕੀ ਹੋਈ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ। ਕੀ ਉਹਨਾਂ ਦੇ ਵੱਲੋਂ ਕੋਈ ਅਗਲੀ ਪਾਰਟੀ ਜੁਆਇਨ ਕੀਤੀ ਜਾਂਦੀ ਹੈ, ਕੀ ਉਹਨਾਂ ਦੇ ਵੱਲੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਜਾਂਦੀ ਹੈ? ਹਾਲਾਂਕਿ ਜੋ ਪ੍ਰਤੀਕਰਮ ਆਣਾ, ਰਿਐਕਸ਼ਨ ਆਣਾ ਹਾਲੇ Dalvir Goldy ਦਾ ਬਾਕੀ ਹੈ।